ਜਿਹੜਾ PGI ਦੇ ਲਈ ਪਿਛਲੇ 7 ਸਾਲ ਤੋਂ ਲੰਗਰ ਭੇਜਿਆ ਜਾਂਦਾ। ਸੋ ਇਸ ਗੱਲ ਦੀ ਵੀ ਬਹੁਤ ਵੱਡੀ ਵਧਾਈ ਦੀ ਪਾਤਰ ਹੈ ਸਾਡੀ ਛਿੰਝ ਕਮੇਟੀ ਬਸੀ, ਪੰਚਾਇਤ ਬਸੀ, ਪੂਰਾ ਇਲਾਕਾ, ਜਿਨ੍ਹਾਂ ਵੱਲੋਂ ਮਰੀਜ਼ਾਂ ਦੇ ਲਈ ਲੰਗਰ ਭੇਜਿਆ ਜਾਂਦਾ ਪਿਛਲੇ 7 ਸਾਲ ਤੋਂ ਲਗਾਤਾਰ। ਜਿਹੜੇ ਵੀਰ ਲੰਗਰ ਦੇ ਵਿੱਚ ਦਾਨ ਪੁੰਨ ਪਾਉਂਦੇ ਆ, ਮਹਾਰਾਜ ਉਹਨਾਂ ਦੇ ਖਜ਼ਾਨੇ ਵਿੱਚ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਪਾਵੇ। ਸੋ ਪਹਿਲਾ ਕਹਿੰਦੇ ਕੁਆਟਰ ਫਾਈਨਲ ਸ਼ੁਰੂ ਹੋ ਚੁੱਕਿਆ। ਇੱਕ ਪਾਸੇ ਸਾਹਿਲ, ਸਾਹਿਲ ਜੀ ਕਰ ਦੋ ਹੱਥ ਖੜਾ, ਤੇ ਦੂਜੇ ਪਾਸੇ ਹਰਜਿੰਦਰ ਸਰਾਂ। ਬਹੁਤ ਵਧੀਆ ਕਹਿੰਦੇ ਮੱਲ ਦੋਨੋਂ। ਆਹ ਮੁੰਡਾ ਕਹਿੰਦੇ ਹਰਜਿੰਦਰ, ਇਹਨੂੰ ਤਾਂ ਪਿਛਲੇ ਸਾਲ ਇਸੇ ਗਰਾਊਂਡ ਦੇ ਵਿੱਚ ਸਰਦਾਰ ਅਨੂਪ ਸਿੰਘ ਮਜਾਰੀ, ਸਰਦਾਰ ਮੋਹਨ ਸਿੰਘ ਮਜਾਰੀ, ਉਹਨਾਂ ਵੱਲੋਂ ਦੇਸੀ ਘਿਓ ਦੇ ਟੀਨ ਦੇ ਨਾਲ ਵੀ ਸਨਮਾਨ ਹੋਇਆ ਸੀ ਇਸ ਨੌਜਵਾਨ ਦਾ, ਜਿਹੜਾ ਇਸ ਵੇਲੇ ਸਿੰਘ ਸਰਦਾਰ ਘੁਲ ਰਿਹਾ। ਇੱਧਰ ਮਨਜੋਤ ਕੌਰ, ਇਹ ਵੀ ਕਹਿੰਦੇ ਗਰਾਊਂਡ ਦੇ ਵਿੱਚ ਦੌੜ ਲਗਾ ਕੇ ਦਿਖਾਏ ਦੀ ਮਨਜੋਤ ਕੌਰ। ਇਸ ਤੋਂ ਬਾਅਦ ਅਗਲੇ ਛਾਂਟੀ ਵਾਲੇ ਸਾਰੇ ਮੱਲ ਰੈਡੀ ਹੋ ਜਾਓ ਮੇਰੇ ਵੀਰ, ਬੇਨਤੀ ਕਰਦੇ ਹਾਂ।
ਸਾਲੇ ਏਦਾਂ ਬਣਾ ਟੇਢੀ, ਉਧਰ ਚੱਲ ਜਾ, ਉਹਦੇ ਕੋਲ ਜਾ।
ਉਧਰ ਸੂਰਿਆ ਕਹਿੰਦੇ ਇਸ ਵੇਲੇ ਕੁਸ਼ਤੀ ਇਹਨਾਂ ਦੀ ਬਰਾਬਰੀ ਤੇ ਰਹਿ ਗਈ ਹੈ। ਆਓ ਜੀ, ਅਗਲੀ ਕੁਸ਼ਤੀ ਲਈ ਸੌਰਵ ਮੋਹੀਵਾਲ ਤੇ ਰਾਹੁਲ ਕੋਟਲਾ ਵਿੱਚ ਆ ਜਾਓ। ਅੰਕੁਸ਼ ਮੋਹੀਵਾਲ, ਅਰੁਣ ਰੋਡ ਵਜਾਰਾ ਵਿੱਚ ਆ ਜਾਓ। ਇਹ ਬੋਲੋ ਜਲਦੀ ਆਓ ਮੇਰਾ ਵੀਰ, ਹੁਣ ਸਿਰਫ ਛਾਂਟੀ ਦੇ ਮੁਕਾਬਲੇ ਹੋਣੇ, ਬਾਕੀ ਬਾਅਦ ਚੋਂ। ਸੋ ਸਾਡੇ ਦਰਮਿਆਨ ਚੌਧਰੀ ਰੱਖਾ ਰਾਮ ਜੀ ਪਹੁੰਚੇ ਹੈ, ਅਸੀਂ ਇਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ। ਚੌਧਰੀ ਰੱਖਾ ਰਾਮ ਜੀ, ਜੀ ਆਇਆਂ ਨੂੰ। ਸੋ ਇਸ ਵੇਲੇ ਕਹਿੰਦੇ ਛਾਂਟੀ ਦਾ ਮੁਕਾਬਲਾ ਮੈਦਾਨ ਦੇ ਵਿੱਚ ਚੱਲਦਾ ਹੋਇਆ ਇਹਨਾਂ ਮੱਲਾਂ ਦੇ ਦਰਮਿਆਨ, ਇੱਕ ਪਾਸੇ ਸਾਹਿਲ। ਉਹ ਹੈਲੋ ਲਸਾੜੇ ਵਾਲਿਆ, ਭਲਵਾਨ ਜੀ।
ਢੋਲੀ ਢੋਲੀ ਢੋਲੀ। ਉਹ ਭਲਵਾਨੋ, ਤੁਹਾਨੂੰ ਕਈ ਵਾਰ ਮੈਂ ਬੇਨਤੀ ਕਰ ਲਈ ਹੈ ਕਮੇਟੀ ਨੇ ਵੀ ਜਦੋਂ ਇੱਥੋਂ ਪਰਚੀ ਕੱਟ ਹੋ ਗਈ ਨਾ ਪੈਸਿਆਂ ਦੀ, ਤਾਂ ਉੱਥੇ ਜਾ ਕੇ ਨਹੀਂ ਆਣਾ। ਇੱਥੋਂ ਭਾਵੇਂ ਤੁਸੀਂ 1000 ਲਿਖਾ ਲਓ, ਜਿੰਨਾ ਲਿਖਣਾ ਲਿਖਾ ਲਓ, ਇੱਧਰ ਆ ਕੇ ਨਹੀਂ ਫਿਰ ਵੈਬਸਾਈਟ ਕਰਨੀ ਕਮੇਟੀ ਕੋਲ ਆ ਕੇ। ਇਹ ਹੁਣ ਤੁਹਾਨੂੰ ਸਪੈਸ਼ਲ ਫੇਰ ਅਸੀਂ ਢੋਲ ਬੰਦ ਕਰਕੇ ਤੁਹਾਨੂੰ ਸੂਚਨਾ ਦਿੱਤੀ ਹੈ, ਨਹੀਂ ਤਾਂ ਫਿਰ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ, ਫੇਰ ਨਾ ਕਿ ਉਹ ਕੰਮ ਉੱਪਰ ਥੱਲੇ ਹੋ ਗਿਆ। ਇੱਧਰ ਵੀ ਕਹਿੰਦੇ ਕੁਸ਼ਤੀ ਬਹੁਤ ਵਧੀਆ। ਸੌਰਵ ਤੇ ਰਾਹੁਲ ਆਓ ਵਿੱਚ, ਸੁਮਿਤ ਰੋਪੜ, ਰਜਤ ਕੋਟਲਾ। ਸੋ ਸਾਡੇ ਮਨਸਾ ਰਾਮ ਜੀ ਦਾ ਪੋਤਰਾ ਹਰਸ਼ ਚੌਧਰੀ, ਇਹਦੇ ਬਾਪੂ ਜੀ ਲਾਈਵ ਦੇਖ ਰਹੇ ਜਿਹੜੇ ਬਾਹਰ ਬੈਠੇ ਐ। ਭਾਵੇਂ ਹਰਸ਼ੂ ਜਿੱਤ ਨਹੀਂ ਸਕਿਆ ਕੁਸ਼ਤੀ ਦੇ ਵਿੱਚ, ਪਹਿਲੇ ਹੀ ਆਈ ਕੁਸ਼ਤੀ ਜਿੱਤ ਗਿਆ ਤਾਂ ਇਹ ਚਲੋ ਕੋਈ ਗੱਲ ਨਹੀਂ, ਕੰਮ ਹੋ ਜਾਂਦਾ ਕਈ ਵਾਰ ਉਹਲੇ ਵਿਚੋਲੇ ਦਾ ਪਤਾ ਨਹੀਂ ਲੱਗਦਾ ਕਦੋਂ ਦਾਅ ਵਿੱਚ ਲੱਗ ਜਾਣਾ। ਹੁਣ ਅਗਲੀ ਵਾਰ ਖੁਰਾਕ ਖਾ ਕੇ ਆਣੀ ਹੈ। ਅੱਜ ਤਾਂ ਇਹਨਾਂ ਟਾਂਕਾ ਲਾਇਆ ਕਿ ਪਿੰਡ 'ਚ ਛਿੰਝ ਮੇਲਾ, ਮੈਂ ਕਰ ਲਵਾਂ ਚਾਰ ਪੈਸੇ ਇਕੱਠੇ, ਸ਼ਾਮ ਨੂੰ ਚੋਕਲੇਟ ਖਾਊਂ। ਸੋ ਦੂਜਾ ਛਾਟੀ ਦਾ ਮੁਕਾਬਲਾ ਇਸ ਵੇਲੇ ਸ਼ੁਰੂ ਹੋ ਚੁੱਕਿਆ। ਰਾਹੁਲ ਕੋਟਲਾ ਜੀ ਕਰੋ ਹੱਥ ਖੜਾ ਤੇ ਨਾਲ ਸੌਰਵ ਮੋਹੀਆਲ। ਇੱਧਰ ਬਲਵਿੰਦਰ ਸਿੰਘ ਕੀੜੀ ਅਫਗਾਨਾ ਪਿੰਡ ਨੌਜਵਾਨ ਦਾ, ਜਿਹੜਾ ਇਸ ਵੇਲੇ ਕਹਿੰਦੇ ਮਿੱਟੀ ਦੀ ਬੋਰੀ ਚੱਕ ਕੇ ਦਿਖਾਏਗਾ ਪਿੱਠ ਦੇ ਉੱਤੇ। ਸ਼ਾਬਾਸ਼ ਸ਼ਾਬਾਸ਼। ਦੋਨੋਂ ਛਾਟੀ ਦੇ ਮੁਕਾਬਲੇ ਇਸ ਵੇਲੇ ਚੱਲਦੇ ਆ ਮੱਲਾਂ ਦੇ ਦਰਮਿਆਨ, ਇਹਨਾਂ ਪਹਿਲਵਾਨਾਂ ਦੇ ਦਰਮਿਆਨ। ਬਲਵਿੰਦਰ ਸਿੰਘ ਕੀੜੀ ਅਫਗਾਨਾ ਪਿੰਡ ਇਸ ਵੇਲੇ ਮਿੱਟੀ ਦੀ ਬੋਰੀ ਚੱਕ ਕੇ ਦਿਖਾ ਰਿਹਾ। ਗੱਭਰੂ ਨੌਜਵਾਨ ਲਗਭਗ 1.5 ਕੁਇੰਟਲ ਭਾਰੀ ਮਿੱਟੀ ਦੀ ਬੋਰੀ ਚੱਕ ਕੇ ਦਿਖਾ ਰਿਹਾ। ਦੇਖਦੇ ਹਾਂ ਚੱਕ ਹੁੰਦੀ ਹੈ ਕਿ ਨਹੀਂ। ਇਹ ਸਮੇਂ ਦੀਆਂ ਬਾਤਾਂ ਹੋਣੀਆਂ ਏ। ਇਧਰਲੇ ਪਾਸੇ ਵੀ ਕਹਿੰਦੇ ਬਹੁਤ ਵੱਡਾ ਮੁਕਾਬਲਾ ਚੱਲਦਾ ਏ। ਉਧਰ ਕਹਿੰਦੇ ਪੰਜਾਬ ਸਰਕਾਰ 350 ਸਾਲਾ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਮਨਾ ਰਹੀ ਹੈ, ਪਰ ਇਸ ਵੇਲੇ ਕਹਿੰਦੇ ਦੇਵ ਭੂਮੀ ਹਿਮਾਚਲ ਪ੍ਰਦੇਸ਼ ਦੀ ਇਸ ਧਰਤੀ ਤੇ ਬਹੁਤ ਵੱਡਾ ਛਿੰਝ ਮੇਲਾ ਆਗਾਜ਼ ਪੰਜਾਬ ਵੱਲ ਨੂੰ ਵਾਧਾ ਹੋਇਆ। ਇੱਕ ਵਾਰ ਫੇਰ ਵਾਹ ਬੱਲੇ ਕੋਸ਼ਿਸ਼, ਹੋ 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 ਹੋ, ਬੱਲੇ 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 ਬੱਲੇ, ਵਾਹ ਬਈ ਵਾਹ, ਵਾਹ ਬਈ ਵਾਹ, ਵਾਹ ਬਈ ਵਾਹ, ਨਹੀਂ ਰੀਸਾਂ, ਕੋਸ਼ਿਸ਼ ਪੂਰੀ ਚੱਲਦੀ ਹੈ, ਕੋਸ਼ਿਸ਼ ਪੂਰੀ ਚੱਲਦੀ ਹੈ। ਵਾਹ, ਸਾਹਿਲ, ਵਾਹ ਬਈ ਵਾਹ ਯਾਰ, ਸਾਹਿਲ ਦੀਪਕ ਦਾ।